ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇਲ ਪਾ ਲਿਆ ਜੀ ਟਰੈਕਟਰ ਮਾ ਆਪਾਂ ਨੇ, ਟੰਕੀ ਕਰ ਲਈ ਫੁੱਲ। ਹੋਰ ਬਾਈ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਣਗੇ। ਆਪਾਂ ਕਰਾਂਗੇ ਬਾਈ ਬਾਹੀ ਮੱਕੀ ਵਾਲੇ ਖੇਤ ਕੀ ਅੱਜ। ਕੱਲ ਕਰੀ ਦੀ ਆਪਾਂ ਨੇ ਗੰਨੇ ਵਾਲੇ ਖੇਤ ਕੀ ਬਾਹੀ, ਪਲੋ ਮਾਰੇ ਦੇ, ਅੱਜ ਮਾਰਾਂਗੇ ਮੱਕੀ ਵਾਲੇ ਮਾ। ਫਿਰ ਪਲੋਆਂ ਦੇ ਇਹ ਜਾਏਗਾ ਬਈ ਕੰਪੈਨ ਵਾਲਾ ਸਮਾਨ ਘਨੌਰ, ਵੈਲਡ ਬੁਲਡ ਹੋਏਗਾ ਜਿਹੜਾ, ਬਾਰਾਂ ਲੱਗੇਗੀਆਂ, ਬਾਸਕਟ ਹੋ ਗਈ, ਥ੍ਰੈਸ਼ਰ ਹੋ ਗਿਆ, ਬਰਮ ਬੁਰਮ ਹੋ ਗਏ। ਬਾਕੀ ਨੇ ਕੱਲ ਜਿਹੜਾ ਸਮਾਨ ਲੈ ਕੇ ਆਏ ਤੇ ਆਪਾਂ ਵੈਲਡ ਬੁਲਡ ਕਰਾ ਕੇ ਲਿਆਵਾਂਗੇ। ਇਹ ਰੂਟਾਵੇਟਰ ਜਾਏਗਾ ਘਨੌਰ, ਇਸਕੇ ਪਲੇਟ ਲਿਆਵਾਂਗੇ ਪਵਾ ਕੇ। ਇੱਕ ਨੇ ਤਵੀਆਂ ਵਾਲੇ ਬੈਰਿੰਗ ਹੈ, ਦੋ ਹੀ ਸੈੱਟ ਨੇ। ਇਹ ਹੋਇਆ ਬਾਇਆ ਵਾ ਬਾਈ, ਹੈਰੋਂ ਗੱਲ ਬਾਇਆ ਵਾ ਪਹਿਲਾਂ, ਇਸਮਾ ਮਾਰ ਰਹੇ ਆ ਪਲਾਓ ਆਪਾਂ। ਚੱਲ ਰਿਹਾ ਟਰੈਕਟਰ, ਉਹ ਦੇਖੋ। ਇਹ ਬਾਈ ਹੈਰੋਂ ਗੱਲ ਆਪਾਂ ਨੇ ਤਾਂ ਬਾਹਿਆ ਪਹਿਲਾਂ, ਇੱਕ ਤਾਂ ਗੰਨੇ ਕੀ ਔਲੀਆਂ ਜੀਆਂ ਹੋ ਜਾਂ, ਇੱਕ ਬਾਈ ਗਿੱਲੇ ਮਾ ਨਾ ਟਰਾਲੀਆਂ ਟਰੂਲੀਆਂ ਕੱਢੀ ਵੀ ਤੀਆਂ, ਬਰਸਾਤ ਹੋਈ ਵੀ ਤੀ ਜਿਸ ਤਰ੍ਹਾਂ, ਉਹ ਫਿਰ ਲੀਕਾਂ ਪਈ ਵੀ ਤੀਆਂ। ਲੀਕਾਂ ਪੈਣੇ ਕਰਕੇ ਫਿਰ ਆਪਾਂ ਨੇ ਪਹਿਲਾਂ ਹੈਰੋਂ ਗੱਲ ਬਾਹ ਕੇ ਫੇਰ ਹੀ ਪਲਾਓ ਮਾਰ ਰਹੇ ਆ। ਦੇਖੋ, ਪਹੁੰਚ ਗਏ ਬਈ ਘਨੌਰ ਆਪਾਂ ਬਿੱਟੂ ਵੀਰ ਨਾਲ ਵਾ। ਇਹ ਸਮਾਨ ਪਹਿਲਾਂ ਲੱਦ ਰਿਹਾ, ਫਿਰ ਆਪਣਾ ਉਤਰੇਗਾ ਉਰੇ। ਲੱਗ ਗਈ ਬਈ ਟਰਾਲੀ। ਕੀ ਹਾਲ ਹੈ? ਮੂੰਹ ਲੁਕੋ ਕੇ ਨਹੀਂ ਸਰਦਾ। ਆਰਾਮ ਸਮਾਨ ਬਾਈ। ਠੀਕ ਹੈ।
ਉਹ ਵੀ ਫੜਾ ਪਹਿਲਾਂ।
ਬਚਾ ਗਿਆ ਬਾਈ, ਬਚਾ ਗਿਆ। ਉਹ ਹੋ ਗਿਆ ਬਾਈ ਟਰੈਕਟਰ, ਰੂਟਾਵੇਟਰ ਕਢਾਵਾਂਗੇ ਬਾਈਆਂ ਵਾ ਪਲੇਟ ਬਦਲਣੇ ਨੂੰ।
ਸਾਈਡ ਹੋ ਜਾ ਅੰਕਲ ਜੀ।
ਕੀ ਹਾਲ ਹੈ? ਸਕੂਲ ਬਣੀ ਹੈ?
ਨਾ, ਅੱਜ ਫੇਅਰਵੈਲ ਹੈ। ਵਲੌਗ।
ਲਿਓ ਜੀ, ਕੰਮਕਾਰ ਸਾਰੇ ਨਿਬੇੜ ਗਏ, ਤਿਆਰ ਬਿਆਰ ਹੋ ਕੇ ਪਹੁੰਚ ਗਏ ਆਪਾਂ ਸਵੀਟਸ ਸ਼ਾਪ ਆ। ਉਰੇ ਕਰਾ ਰਹੇ ਆਪਾਂ ਮਠਿਆਈ ਪੈਕ, ਪੰਦਰਾਂ ਡੱਬੇ ਕਰ ਦਿਓ ਬਾਈ, ਠੀਕ ਹੈ। ਉਸ ਤੋਂ ਬਾਅਦ ਜਾਏਂਗੇ ਆਪਾਂ ਅੱਜ ਨਵੀਂ ਚੀਜ਼ ਖਰੀਦਣ। ਮਹਾਰਾਜ ਬਾਈ ਬਰਕਤਾਂ ਪਾਵੇ ਕੰਮਾਂ ਕਾਰਾਂ ਮਾ ਸਾਰਿਆਂ ਕੇ। ਦਿਖਾਵਾਂ ਜੀ ਤੁਹਾਨੂੰ, ਬਣੇ ਰਹੋ ਆਪਣੀ ਵੀਡੀਓ ਗੱਲ। ਪਹਿਲਾਂ ਬਾਈ ਖੇਤਾਂ ਖੁੱਤਾਂ ਵਾਲੇ ਕੰਮ ਕਰੇ, ਉਹ ਵੀ ਜ਼ਰੂਰੀ ਹੈ, ਉਨੀ ਕੇ ਸਿਰ ਪਰ ਨੇ ਚੀਜ਼ਾਂ। ਰੱਖਦੀ ਬਾਈ ਮਠਿਆਈ ਡੱਬੇ ਬੰਦਿਆਂ ਨੇ।
ਠੰਡੇ ਕਰ ਲਓ ਜੀ।
ਸ੍ਰੀ ਗੁਰੂ ਤੇਗ ਬਹਾਦਰ ਸਵੀਟਸ ਮਹਿਮਦਪੁਰ ਵਾਲੇ। ਲਿਆਓ ਜੀ, ਪਹੁੰਚ ਗਏ ਬਾਈ ਬਾਈ ਕੇ ਛੱਡਵਾਂ। ਇਹ ਪਿਆ ਬਾਈ ਆਰ ਐਲ ਲਾਲ ਰੰਗ ਵਾਲਾ। ਹੋਰ ਧਿਆਨ ਸਿੰਘ ਗੁਰਧਿਆਨ, ਠੀਕ ਹੈ,
ਵਧੀਆ ਵੀਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਬਾਈ।
ਠੀਕ ਠਾਕ ਵੀਰ।
ਲੈ ਵੀ ਕੁਲਵੀਰ ਕੰਨੀ ਹੋ ਗਈ ਪਾਰਟੀ ਅੱਜ। ਕੁਲਵੀਰ ਕੇ ਆ ਗਏ ਨਵੇਂ ਸੰਦ ਰੇਜ਼ਰ ਤਰਪਾਲੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੁਬਾਰਕਾਂ ਬਾਈ ਸਾਰਿਆਂ ਨੂੰ। ਇਹ ਬਾਈ ਲਾਡਵੇ ਤੇ ਹੀ ਆਇਆ ਸਮਾਨ, ਜਿੱਥੇ ਤੇ ਆਪਣੇ ਵਾਲਾ ਆਇਆ ਤਾਂ ਉੱਥੇ ਤੇ ਮੰਗਾਇਆ ਉਹ ਵੀ ਬਾਈ ਆ। ਹੋ ਗਏ ਜੀ ਮੋਹਾਲੀ ਐਂਟਰ ਆਪਾਂ, ਲਿਆਏ ਵੀਰ ਨਾਲ। ਹੋਰ ਵੀਰ ਭਾਜੀ ਪਿੱਛੇ, ਭਾਜੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ। ਕੋਡਾ ਜਾ ਰਹੀ ਹੈ ਬਾਈ ਅੱਗੇ ਆਪਣੀ ਗੱਡੀ ਮਾਸਟਰ ਵੀਰ ਵਾਲੀ। ਬਣੇ ਰਹੋ ਬਾਈ ਵੀਡੀਓ ਗੱਲ। ਪਹੁੰਚ ਗਏ ਜੀ ਮੋਹਾਲੀ ਆਪਾਂ ਮਹਿੰਦਰਾ ਕੇ ਸ਼ੋਰੂਮ ਨੇ। ਖੜੀਆਂ ਬਈ ਰੌਕਸ ਇਲੈਕਟ੍ਰੋਨਿਕ ਗੱਡੀ ਆ ਗਈ ਬਾਈ। ਇਹ ਸਾਢੇ ਸੱਤ ਸੌ ਕਿਲੋਮੀਟਰ ਚੱਲਦੀ ਹੈ ਚਾਰਜ ਹੋਈ ਵੀ। ਇੱਕ ਇਹ ਹੈ, ਇਹ ਥੋੜ੍ਹਾ ਵੱਡਾ ਮਾਡਲ ਇਸ ਤੇ। ਇਹ ਰੌਕਸ ਥਾਰ ਆ ਬਣ ਗਈ, ਬਲੈਰੋ ਆ ਗਈ।
ਇਹ ਬਾਈ ਇਲੈਕਟ੍ਰੋਨਿਕ ਗੱਡੀ ਦੇਖੋ, ਟਾਕੀ ਖੋਲ ਲੈਂਗੇ ਆਪਾਂ, ਇੱਕ ਸੀਟ ਆਟੋਮੈਟਿਕ ਪਿੱਛੇ ਹੋ ਗਈ। ਲਿਓ ਜੀ, ਲਾਤੀ ਗੱਡੀ ਆਪਣੀ, ਕਵਰ ਪਾ ਕੇ ਤਾਰੇਂਗੇ ਬਾਈ ਕਵਰ। ਦਿਖਾਵਾਂ ਤੁਹਾਨੂੰ ਗੱਡੀ ਨਿਕਲਦੀ ਹੈ ਕਿਹੜੀ ਵੀ ਥੱਲੇ ਦੇ। ਲੈ ਬਾਈ ਖੜੋ। ਲਿਓ ਜੀ, ਫੜਾਤੀ ਬਾਈ ਨੂੰ ਚਾਬੀ, ਸਕਾਰਪੀਓ ਐਨ ਟੌਪ ਮਾਡਲ। ਸਾਹਮਣੇ ਦੇਖੋ ਜੀ। ਓਕੇ ਜੀ। ਮੁਬਾਰਕਾਂ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ, ਮੁਬਾਰਕਾਂ ਬਾਈ ਡਾਕਟਰ ਜੀ, ਮੁਬਾਰਕਾਂ ਬਾਈ।
ਹਾਂਜੀ ਹਾਂਜੀ ਵੀਰੇ,
ਮੁਬਾਰਕਾਂ ਵੀਰ ਸਾਰਿਆਂ ਨੂੰ ਬਾਈ। ਕੁਲਵੀਰ ਵੀਰ ਡਬਲ ਮੁਬਾਰਕਾਂ। ਲਿਓ ਬਾਈ, ਬਣ ਗਿਆ ਕੰਮ ਗੱਡੀ ਵਾਲਾ, ਸਕਾਰਪੀਓ ਐਨ ਵਾਲੇ ਹੋ ਗਏ ਅੱਜ, ਮਹਾਰਾਜ ਦੀ ਕਿਰਪਾ ਗੱਲ। ਲਿਓ ਬਾਈ, ਕਰੋ ਮੂੰਹ ਮਿੱਠਾ। ਮਿਡ ਨਾਈਟ ਬਲੈਕ ਕਲਰ ਹੈ ਬਾਈ ਇਹ। ਰਾਤ ਨੂੰ ਇਹ ਨੀਲੀ ਹੋ ਜਾਂਦੀ ਹੈ, ਦਿਨ ਮਾ ਕਾਲੀ ਹੋ ਜਾ।
ਹਾਂਜੀ,
ਹਨਾ। ਕਰੋ ਬਾਈ ਮੂੰਹ ਮਿੱਠਾ ਸਾਰੇ। Thank you ਵੀਰੇ, ਮੁਬਾਰਕਾਂ ਜੀ, ਮੁਬਾਰਕਾਂ। ਲਿਓ ਬਾਈ, ਕਰੋ ਸਾਰੇ ਮੂੰਹ ਮਿੱਠਾ, ਹੋ ਗਏ ਸ਼ਗਨ। ਪੂਰੀ ਲਗਜ਼ਰੀ ਗੱਡੀ ਹੈ ਬਈ ਇਹਨੂੰ, ਸਨਰੂਫ। ਮਹਾਰਾਜ ਦੀ ਕਿਰਪਾ ਕਰ ਬਾਈ, ਹੋ ਗਈ ਅੱਜ ਸਕਾਰਪੀਓ ਐਨ ਵਾਲੇ ਬਾਈ। ਮਾਵੀ ਮਾਵੀ ਪਰਿਵਾਰ ਨੂੰ ਸਾਰੇ ਨੂੰ ਲੱਖ ਲੱਖ ਮੁਬਾਰਕਾਂ ਬਾਈ। ਪਰਮਾਤਮਾ ਬਾਈਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦਹੈ ਵੀਰਾਂ ਨੂੰ। ਸਾਰਾ ਪਰਿਵਾਰ ਗੈਲ ਹੈ ਬਾਈ, ਸਾਰੇ ਯਾਰ ਮਿੱਤਰ ਰਿਸ਼ਤੇਦਾਰ ਸਾਰੇ ਵਧੀਆ ਬਾਈ ਸ਼ਗਨ ਕਰ ਰਹੇ ਆ ਸਾਰੇ ਬਾਈ। ਆਜੋ ਵੀਰ, ਮੁਬਾਰਕਾਂ ਵੀਰ, ਬਹੁਤ ਬਹੁਤ।
ਮੁਬਾਰਕਾਂ ਜੀ, ਮੁਬਾਰਕਾਂ ਬਾਈ ਨੂੰ।
ਬਸ ਥੋੜਾ ਦੇ ਦਿਓ, ਇਸੀ ਮੈਂ ਦੇ ਦਿਓ। ਲਿਓ ਬਾਈ, ਕਰੋ ਮੂੰਹ ਮਿੱਠਾ ਸਾਰੇ। ਕੱਢਾਂ ਬਾਈ ਬਾਹਰ ਗੱਡੀ। ਲਿਓ ਬਾਈ, ਚੱਲੇ ਗੱਡੀ ਲੈ ਗਏ। ਠੀਕ ਹੈ,
ਐਨ ਓਕੇ।
ਮੁਬਾਰਕਾਂ ਵੀ ਵੀਰ। ਕਲੇ।
ਮੁਬਾਰਕਾਂ ਬਾਈ ਭਿੰਦੇ ਨੂੰ। ਕੁਲਵੀਰ ਜੱਟ ਸੀ ਐਨ ਐਚ ਬ੍ਰਾਂਡ ਵਾਲੇ ਪਹੁੰਚ ਗਏ ਬਾਈ।
ਮਹਿੰਦਰਾ ਸ਼ੋਰੂਮ।
ਆਏ ਬਾਈ।
ਚਲੋ।
ਦੋ ਇੱਕ ਤਿੰਨ ਜੱਸਾ।
ਆ ਗਏ, ਚਲੋ ਲੇਟ ਸਹੀ।
ਆਲੂ ਦੀ ਟਰਾਲੀਆਂ ਲੈ ਕੇ ਘਰਾਂ ਫੇਰ ਆਏ ਆ, ਪੈਸੇ ਵੱਟ ਕੇ ਫੇਰ ਆਏ ਆ।
ਮੁਬਾਰਕਾਂ ਜੀ। ਲਿਓ ਬਾਈ, ਚੱਲੀ ਗੱਡੀ। ਚੱਲੇ ਬਾਈ ਲੈ ਕੇ ਗੱਡੀ। ਠੀਕ ਹੈ ਵੀਰ, ਮੁਬਾਰਕਾਂ ਬਹੁਤ ਬਹੁਤ।
ਆ ਚੱਲੀਏ ਕਿ ਪਿੰਡ ਨੂੰ?
ਚੱਲਦੇ ਆ, ਕੋਈ ਨਹੀਂ। ਠੀਕ ਹੈ, ਠੀਕ ਹੈ ਜੀ, ਮੁਬਾਰਕਾਂ ਭਾਜੀ।
ਓਕੇ ਵੀਰੇ।
ਮੁਬਾਰਕਾਂ ਜੀ ਬਹੁਤ ਬਹੁਤ। ਠੀਕ ਹੈ, ਠੀਕ ਜੀ, ਹੋ ਗਈ ਪ੍ਰਮਾਤਮਾ ਦੀ ਕਿਰਪਾ। ਬਾਕੀ ਸ਼ਗਨ ਕਰਾਂਗੇ ਘਰਾਂ ਜਾ ਕੇ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ। ਮਿਲਦੇ ਆਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।